ਲਿਆ ਦੇ ਭਾਈ, ਚਾਰ ਦੇ ਲਿਆ ਕੇ ਦੇਣੀਆਂ ਨੇ।
ਪੂਰੀ ਲਿਆ ਦੇ।
ਲੈ ਵੀ ਪਿੰਡ ਵਾਲੇ ਕਹਿੰਦੇ ਜਲੇਬੀਆਂ ਖਾ ਕੇ ਆਇਓ, ਉੱਥੇ ਭੰਡਾਰਾ ਚੱਲ ਰਿਹਾ।
ਮੈਂ ਤਾਂ ਖਾਣੀਆਂ ਨਹੀਂ, ਇਹਨਾਂ ਨੂੰ ਖਵਾ ਦੂੰਗੀ।
ਅਸੀਂ ਕਿਹਾ ਭਾਈ ਉਰੀ ਲਿਆ ਦੇ, ਸਾਨੂੰ ਤਾਂ ਟਾਈਮ ਨਹੀਂ।
ਹੁਣ ਲੈ ਕੇ ਆਉਣਗੇ।
ਲੈ ਵੇ ਭਾਈ।
ਹਾਏ ਉਹ ਵਿਚਾਰਾ ਕਿੱਥੋਂ ਦੇਖੀ ਝਾੜੂ ਲੈ ਕੇ ਆ ਰਿਹਾ।
ਓ ਯਾਰ ਸ਼ਾਟ ਲੈਣਾ ਇੱਧਰ ਹੋ ਰਿਹਾ ਮਾੜਾ ਜਿਹਾ।
ਬੇ ਉਰੀ ਲਿਆ ਦੋ।
ਆ ਪਾਈ ਉਹਨੂੰ।
ਇੱਥੇ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ, ਕਿੱਡਾ ਕੁ ਬਣਿਆ ਹੋਇਆ।
ਹਾਂ, ਛੋਟਾ ਹੀ ਹੈ ਜੀ, ਹੁਣ ਹੌਲੀ ਹੌਲੀ ਵੱਡਾ ਬਣ ਜੂ।
ਝਾੜੂ ਪਾਰਟੀ
ਮੁਰਦਾਬਾਦ।
ਮੁਰਦਾਬਾਦ। ਝਾੜੂ ਪਾਰਟੀ ਬੇਕਾਰ।
ਚੱਲ ਉੱਠ।
ਕਾਰ ਦਾ ਘੱਟ ਹੁਣ ਘੰਟਾ ਜਿਹੜਾ ਆ ਜਾਂਦਾ।
ਚਲੋ ਜੀ,
ਕਿਤੇ ਸ਼ੂਟਿੰਗ ਵਾਲਿਆਂ ਦੇ ਵੱਜਣ ਲੱਗ ਗਈ।
ਸਾਇਜ਼ ਦਾ ਕਈ ਸਾਲਾਂ ਤੋਂ ਬਾਅਦ ਆਇਆ।
ਮੈਂ ਇੱਥੋਂ ਕੈਮਰਾ ਘੁਮਾ ਕੇ ਨਾ ਉੱਥੇ ਵਗ ਜਾਓ, ਵਿੱਚ ਇਹਨੂੰ ਲੈ ਜਾਓ।
ਜਿਹਨੂੰ ਮਰਜ਼ੀ ਪੁੱਛ ਲਓ, ਸ਼ੂਟਿੰਗ ਵਾਲਾ ਦਾ ਕਰਕੇ ਲੱਗ ਆ ਹੈ ਜੀ
ਇੱਧਰ ਆ ਜਾਓ ਵੀ ਫਿਰ।
ਸਾਨੂੰ ਮੰਡੀ ਵਾਲਾ ਕੱਟਦਾ ਹੁਣ ਉਹਦੇ ਵਾਲੇ ਕਹਿੰਦੇ ਨੇ ਸ਼ੂਟਿੰਗ ਵਾਲੇ।
ਇੱਧਰ ਆ ਜਾਓ।
ਸ਼ੂਟਿੰਗ ਵਾਲੇ। ਕਿੱਥੇ ਆਊਗਾ ਕੈਮਰਾ?
ਇੱਧਰੋਂ ਆਉਣਾ ਇਹਨੂੰ।
ਇੱਥੋਂ ਐ ਆਊਗਾ।
ਜਾਂ ਫਿਰ ਇਧਰੋਂ ਲਾ ਲਾ, ਇਹ ਵਿੱਚ ਆ ਜਾਊ, ਧੁੱਪੇ
ਉਹਦਾ ਖੜਾ ਹੋਊ ਧੁੱਪੇ।
ਇਹ ਖੜ ਜਾਓ, ਇੱਧਰ ਆ ਜਾਓ, ਸਾਹਮਣੇ ਆ ਜਾਓ।
ਖੜਨ। ਇੱਧਰ ਆ ਜਾਓ, ਇਹ ਧੁੱਪੇ ਖੜਨਗੇ ਵਿਚਾਰੇ।
ਝਾੜੂ ਲੈ ਜੀ ਓਏ।
ਨਾ ਨਾ ਕੋਈ ਨਾ, ਤੁਸੀਂ ਸੀਨ ਵਧੀਆ ਬਣਾਓ, ਅਸੀਂ ਵਗ ਜਾਂਗੇ ਉੱਧਰ।
ਆ ਜਾਓ, ਇੱਧਰ ਆ ਜਾਓ।
ਕੱਟ ਦੇ ਵੀਰੇ, ਕੱਟ ਦੇ ਹਲੇ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਮੈਂ ਉਧਰੋਂ ਐ ਕਰਦਾ ਕਰਦਾ ਐ ਹੋ ਜੂ।
ਅੱਜ ਮੁੱਕ ਗਏ। ਹੋਰ ਚੰਗਾ ਭੈਣੇ, ਹੁਣ ਮੈਂ ਜਾ ਕੇ ਆਉਣੀ ਆ।
ਚਲ ਆਜੀ, ਤੈਨੂੰ ਸੋਹਣਾ ਜਿਹਾ ਸੂਟ ਦਊ। ਚੰਗਾ ਚੰਗਾ।
ਆਉਂਗੀ ਚੰਗਾ ਮੈਂ। ਹਾਏ, ਇਹ ਤਾਂ ਪੱਟੀ ਗਈ ਸੂਟ, ਤੈਨੂੰ ਤਾਂ ਮੈਂ ਖਾ ਜੂੰਗੀ ਲੁੱਟ ਕੇ। ਇਹ ਤਾਂ ਬੌਲੀ ਜੀ ਆ ਨਾ ਪੁੱਤੇ ਦੀ ਸਿੱਧਰੀ ਜੀ।
ਲੈ ਦੱਸ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਮੈਂ ਵੀ ਸੋਹਣੀ ਆ। ਮੈਂ ਤਾਂ ਮਰ ਜਾਣਾ, ਗਾਲਾਂ ਹੀ ਕੱਢਦਾ ਰਹਿੰਦਾ ਮੈਨੂੰ। ਚੱਲ ਕੋਈ ਨਾ, ਇਹ ਤਾਂ ਆ ਗਈ, ਮੈਨੂੰ ਸਾਰੀ ਗੱਲ ਦੱਸ ਦਿਆ ਕਰੂ ਹੁਣ ਇਹ। ਇੰਨਾ ਤਾਂ ਮੈਨੂੰ ਪਤਾ ਲੱਗ ਗਿਆ। ਇਹਨੂੰ ਮੁੱਠੀ 'ਚ ਰੱਖੂ ਹੁਣ ਮੈਂ। ਇੱਕ ਸੂਟ ਦਾ ਕੀ, ਇਹਨੂੰ ਦੇ ਦੋ ਪੰਜ ਸੱਤ ਸੌ ਵਾਲਾ, ਕੀ ਜਾਂਦਾ ਗਾ। ਕੋਈ ਨਾ, ਹੋਰ ਆਣੀ ਤੂੰ ਤਾਂ ਦੇਖ ਹੁਣ ਮੈਂ ਕੱਲੀ ਨਹੀਂ। ਠੀਕ ਸੀ।
ਵੈਰੀ ਗੁੱਡ। ਲੈ ਬਈ ਲਾਤੀ ਚੁਗਲੀ, ਠੀਕ ਆ,
ਲਾਤੀ ਚੁੱਕੀ
ਲੈ ਆਈਏ ਝਾੜੂ।
ਲਾਤੀ ਚੁਗਲੀ, ਪੱਟ ਤਾ ਘਰ।
ਝਾੜੂ ਤਾਂ ਨਹੀਂ ਚਾਹੀਦਾ ਵੀ ਹੁਣ।
ਨਹੀਂ ਟਰਾਈਆਂ ਮਾਰ।
ਨਹੀਂ ਨਹੀਂ,
ਆ ਬਾਈ ਵਿਚਾਰਿਆ
ਇਹ ਕਿੱਧਰ ਆ ਗਿਆ ਓਏ?
ਹਾਂਜੀ ਹਾਂ।
ਹਾਏ
ਹਾਂ,
ਕੱਟ ਜੂਗਾ, ਕੱਟ ਜੂਗਾ, ਜ਼ੂਮ ਹੋ ਜੂਗਾ।
ਹੋਰ ਕਿਤੇ ਤਾਂ ਨਹੀਂ।
ਕੀ ਬਣਾਉਣੇ ਨੇ?
ਕੱਟ ਦੇ।
ਕੌਣ ਕੌਣ ਚੈਨਲ ਹੈ ਤੁਹਾਡਾ?
ਪਿੰਡੋਂ ਨੇ ਮੁੰਡੇ ਜੀ।
ਆਹ ਨਹੀਂ ਨਹੀਂ ਭੈਣੇ, ਮੈਂ ਤਾਂ ਕੁਛ ਨਹੀਂ ਕਿਹਾ ਹੈਗਾ।
ਤੁਹਾਡਾ।
ਮੈਂ ਤਾਂ ਕਹਿੰਦੀ ਵੀ ਚੱਲ ਇੰਨੇ ਦਾ ਸ਼ੁਕਰ ਆ।
ਤੁਹਾਡੇ ਕੋਲ ਪਹਿਲਾਂ ਮੇਰੇ ਨਾਲ ਪ੍ਰੋਗਰਾਮ,
ਆਪਣੇ ਰਿਸ਼ਤੇਦਾਰ ਨੇੜੇ ਕੁਲਦੀਪ ਜੀ, ਜਿਹਨੇ ਗੱਡੀ ਦਿੱਤੀ ਸੀ।
ਤੁਹਾਡੇ ਕੋਲ ਪਹਿਲਾਂ ਮੇਰੇ ਨਾਲ ਪ੍ਰੋਗਰਾਮ ਲਾਉਂਦੇ ਉਹਦਾ ਭਾਈ
ਹਾਂਜੀ, ਕਿਸੇ ਦਾ ਨੰਬਰ ਆ ਗਿਆ ਵਿੱਚ। ਠੀਕ ਹੈ, ਬਸ ਬਾਕੀ ਤਾਂ ਨਹੀਂ ਕਿਤੇ ਹੈਗਾ।
ਅੱਛਾ ਅੱਛਾ, ਹਾਂ ਜੀ ਹਾਂ।
ਉਹਨਾਂ ਦੀ ਹਵੇਲੀ ਜੀ ਬਣੀ ਇੱਧਰ ਹੀ ਘਰ ਹਵੇਲੀ
ਉਹ ਵਿਚਾਲੇ ਜੀ ਆਈ, ਵਿਚਾਲੇ ਪਿੰਡ ਦੇ ਜਿੱਥੇ ਦੁਕਾਨਾਂ ਨੇ
ਕਿੱਧਰ?
ਮੈਂ ਤਾਂ ਗੋਦੀ
ਉਹਨਾਂ ਦੀ।
ਤੁਸੀਂ ਕਿਹੜੇ ਪਿੰਡ ਦੇ ਵੀਰੇ?
ਚੱਕ ਕੇ ਲੈ ਜੂ ਸਰਪੰਚ ਨੂੰ।
ਪੁਰਾਣੀਆਂ ਇੱਟਾਂ ਜਿਹੀਆਂ ਦੀ ਹਵੇਲੀ ਜੀ ਤੀ ਉਹਨਾਂ ਦੀ।
ਮੈਂ ਹੀ ਪਿੰਡ ਦਾ ਆਪਣਾ।
ਆ ਬਲਿਆਲ ਦੇ?
ਹਾਂਜੀ ਹਾਂਜੀ, ਆਪਣਾ ਰਿਸ਼ਤੇਦਾਰ ਆਈ ਕੁਲਦੀਪ
ਅੱਛਾ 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 ਅੱਛਾ।
ਕਿਹੜਾ ਕੁਲਦੀਪ?
ਉਹ
ਖੰਗੂੜਾ, ਉਹਨਾਂ ਨੇ ਗੱਡੀ ਦਿੱਤੀ ਸੀ।
ਭਰਾ ਆਪਣਾ ਕਬੱਡੀ ਕੱਪ ਕਰਾਇਆ ਸੀ ਉਹਨਾਂ ਨੇ। ਹੁਣ
ਮੈਂ ਤਾਂ ਸਰਪੰਚ ਨੂੰ ਗੋਦੀ ਚੱਕ ਕੇ ਲੈ ਜੂਗੀ, ਇਹ ਤਾਂ ਗਾਡਰ ਵਰਗੀ ਤਾਂ ਪਈ ਆ।
ਚਕਾਵਾਂਗੇ ਕਿਸੇ ਸੀਨ 'ਚ, ਸਰਪੰਚ ਨੂੰ ਗੋਦੀ ਚਕਾਵਾਂਗੇ।
ਹੂੰ
ਹੂੰ ਹੁਣ ਉਹ ਤੁਹਾਡਾ
ਚਲੋ ਕਾਲੀ ਮਾਤਾ ਦਾ ਮੰਦਿਰ ਆ।
ਹੂੰ
ਪਾਣੀ ਦੀ ਪਿਆਸ ਬਹੁਤ ਲੱਗ ਰਹੀ ਹੈ।
ਉਹ ਵਾਲਾ ਸੀਨ ਕੱਢਾਂਗੇ ਹੁਣ ਤੁਹਾਡਾ, ਜਦੋਂ ਸਰਪੰਚ ਨੂੰ ਪਿਆ ਕੇ ਉਹਨੂੰ ਘਰੇ ਛੱਡਣ ਆਵਾਂਗੇ।
ਬਸ ਸਰਪੰਚ ਨੂੰ ਛੱਡਣ ਆਉਣੇ ਹੁਣ ਅਸੀਂ।
ਉੱਥੇ ਡਿੱਗਿਆ ਜਾਣਾ, ਉਹ ਕਰਾ ਦਈਏ। ਨਹੀਂ, ਉੱਥੇ ਸੱਥ 'ਚ ਡਿੱਗ ਜੂਗਾ।
ਸਾਡਾ ਤਾਂ ਨਹੀਂ ਹਜੇ ਹੁਣ।
ਉੱਥੋਂ ਲੈ ਕੇ ਆਇਓ
ਸੱਥ ਚੋਂ, ਸੱਥ ਚੋਂ ਨਹੀਂ
ਹੁਣ ਕਿਹੜਾ ਸੀਨ ਕੱਢੋ, ਹੁਣ ਕਿਹਦਾ
ਜਿੱਥੇ ਚਾਰ ਕ ਬੰਦੇ ਆ ਜਾਂ
ਨਾ, ਸੱਥ ਚੋਂ ਨਹੀਂ, ਸਰਪੰਚ ਆ, ਸਰਪੰਚ ਆਖਰ ਨੂੰ।
ਸੀਨ ਕੱਢੋਗੇ ਕੁੜੇ? ਹੁਣ ਕਿਹਦਾ,
ਫਿਰ ਉਧਰ ਬੈਠ ਜੂਗਾ ਮੋਟਰ ਤੇ।
ਉਧਰੋਂ ਮੋਟਰ ਤੋਂ ਲਿਆਉਣੇ ਆ, ਉੱਥੋਂ ਮੋਟਰ ਤੋਂ ਲਿਆਉਣੇ
ਮੋਟਰ ਤੇ ਜਾਓ ਇਹਨਾਂ ਦਾ ਮੁੰਡਿਆਂ ਦਾ ਜੀ।
ਹੁਣ ਕਿਹਦਾ ਸੀਨ, ਕਿਹਦੇ ਕਿਹਦੇ ਨੇ? ਚੱਲ ਜਾਈਏ ਅਸੀਂ। ਆ ਜਾ ਕੁੜੇ।
ਹਾਂ, ਤੁਸੀਂ ਜਾਓ, ਚਲੋ ਆਪਾਂ ਚੱਲਦੇ ਹਾਂ।
ਮੈਂ ਕਦਮ
ਹੋਰ ਵੀਰੇ
ਹਾਂ ਭੈਣੇ,
ਉਹ ਸਾਲਾ ਐਡਾ ਲੰਬਾ ਜਿਹਾ ਓਏ ਫਿਰਦਾ ਉਹ
ਠੀਕ ਹੈ ਜੀ। ਤੁਹਾਡਾ ਕਿੱਥੇ ਇੱਥੇ ਘਰ?
ਆਪਣਾ ਪੰਜਾਲੀ ਪਿੰਡ ਦੀ।
ਹੈ
ਅੱਛਾ
ਹੈ
ਆਏ ਉਹ ਯਾਰ, ਐਡਾ ਲੰਬੀ, ਐਡੀ ਲੰਬੀ ਜਨਾਨੀ ਕਿਹਦੇ ਆਈ ਹੋਈ ਆ ਯਾਰ?
ਹਾਂਜੀ।
ਇਹ ਤਾਂ ਨਵੀਂ ਜੀ ਲੱਗਦੀ ਆ ਪਿੰਡ 'ਚ, ਹਨਾ?
ਇਹਦਾ ਜੋਗੇ ਰੱਲੇ ਤੋਂ ਆਈ ਹੋਈ ਲੱਗਦੀ ਆ। ਆ ਯਾਦ
ਚੱਲੂਗੀ ਐ ਮਾਡਰਨ ਜਿਹਾ ਬਣ ਕੇ।
ਹਾਂ ਹਾਂ ਕਹਿਣਾ ਸੀ ਮੈਂ।
ਉਹ ਸੱਚ ਇਹ ਤਾਂ ਰਹਿ ਗਏ
ਹੋਰ ਹਾਂ, ਇਹ ਡਾਇਲੌਗ ਰਹਿ ਗਿਆ।
ਹੋਰ
ਇਹਨਾਂ ਦਾ, ਫਿਰ ਕੱਲਿਆਂ ਦਾ ਲੈ ਲਓ। ਹੁਣ ਜਦ ਇੱਥੇ ਤੁਰੀ ਜਾ ਰਹੀ ਹੈ ਨਾ, ਫੇਰ ਦੇਖ ਕੇ ਲੰਘ ਰਿਹਾ, ਮਾਈਕ ਦੋ ਉਹਨਾਂ ਨੂੰ। ਬੱਲੇ ਬੱਲੇ ਬੱਲੇ, ਐਡਾ ਕੱਦ
ਮੈਂ ਕਹਿੰਦਾ ਇਹਨਾਂ ਨੂੰ ਇਕੱਠੇ ਕਰ ਦੋ, ਤੈਨੂੰ ਇਹਨੂੰ ਤੇ ਤੈਨੂੰ।
ਕਿਹਦੀ ਆਈ ਹੋਈ ਆ ਉਹ?
ਇਹ ਕਿਉਂ ਕਿੰਨਾ ਨੇ ਵੇ ਤੈਨੂੰ ਨਹੀਂ ਪਤਾ, ਇਹ ਤਾਂ ਜਮੀ ਜੋਗੇ ਰੱਲੇ ਦੀਆਂ ਤੀਵੀਆਂ ਵਰਗੀ ਆ, ਬਾਲੀ ਸੋਹਣੀ ਤੇ ਬਾਲੀ ਸੋਹਣੀ ਆ ਪੁੱਤੇ ਵੀ, ਇਹ ਤਾਂ
ਹਾਂ, ਹੁਣ ਮੇਰੇ ਲਈ ਵੀ ਆ ਜੇ ਇਹ। ਹਾਂ, ਤੇ ਮੈਨੂੰ ਕਹੇ ਨਹੀਂ ਸਰਪੰਚਣੀ ਏ। ਹਾਂ, ਨਹੀਂ ਸਰਪੰਚਣੀ ਨਹੀਂ ਆਹ ਕੌਣ
ਸਰਪੰਚ ਨਹੀਂ ਆ ਕੌਣ ਲੱਗਿਆ?
ਜੋਗੇ ਰੱਲੇ ਦੀਆਂ ਵਰਗੀ ਆ।
ਤੀ? ਨਹੀਂ
ਹਾਂ, ਇਹ ਕਿਉਂ ਨਹੀਂ ਸਰਪੰਚ ਨਹੀਂ ਆ ਕਿਹੜਾ
ਨਹੀਂ ਸਰਪੰਚਣੀ ਆ, ਉਹ ਝਾੜੂ ਰੱਖਿਆ ਏ।
ਕੋਈ ਝਾੜ
ਕੋਈ ਨਾ, ਫਿਰ ਕੀ ਹੋ ਗਿਆ?
ਠੀਕ ਆ,
ਰੁੱਖਾ, ਇਹਨਾਂ ਨੂੰ ਕੀ ਪੁੱਛਦਾ, ਉੱਠ ਕੇ ਆ ਗਈ। ਹੁਣ ਤੂੰ ਨਾ ਥੋੜਾ ਉਰਾਂ ਦਿਖਾ ਦਾਂਗੇ।
ਮੈਂ ਤੁਰਨ ਲੱਗੀ, ਮੈਨੂੰ ਹਾਕ ਮਾਰ ਲਿਓ।
ਹਾਂ
ਮੈਂ ਕਿੱਧਰ ਨੂੰ ਜਾਵਾਂ?
ਨਹੀਂ ਸਰਪੰਚਣੀ ਏ, ਆਹ ਕੌਣ ਦੀ?
ਬਸ ਵੀਰੇ ਬੰਦ ਕਰ ਦੇ।
ਲੱਗਦਾ ਇੱਧਰ ਹੀ
ਹਾਂ,
ਮਾੜਾ ਜਿਹਾ ਇੱਧਰ ਹੋ ਕੇ ਲਾਓ, ਵਿੱਚ ਨਾ ਸਿੱਟਦੀ ਉਹਦੇ, ਗਿਰ ਜੂਗਾ ਜਿਹੜੇ ਹੱਥ 'ਚੋਂ ਗਿਰ ਗਿਆ ਮਾੜਾ ਜਿਹਾ ਤਾਂ ਹੈਗਾ।
ਜਾਂਦੀ
ਆ ਜਾਓ ਜੀ ਅੰਦਰੋਂ।
ਨਾਲ ਜਾਇਆ ਪਿਆ ਲੈ ਹੋਰ ਸਾਰਾ ਦਿਨ
ਇਹ ਵੀ ਕੰਮ ਔਖੀ ਆ ਉਹਨਾਂ ਦੀ। ਬਹੁਤ ਔਖਾ ਹੈ ਲੱਗਦਾ। ਇੱਥੇ ਤੁਹਾਡੇ ਮੂਹਰੇ ਆਇਆ ਨਾ ਵੀ ਕੁਛ ਨਹੀਂ ਤੀ, ਇਹ ਤਾਂ ਅਗਲਾ ਐ ਕਹਿ ਦਿੰਦਾ ਪੜਕ ਦੇਣੀ।
ਸਤਿ ਸ਼੍ਰੀ ਅਕਾਲ ਜੀ, ਸਾਡਾ ਸ਼ੂਟ ਚੱਲ ਰਿਹਾ ਜੀ ਚੰਬਲੀ ਬੁੜੀ ਦਾ।
ਔਖਾ ਬਹੁਤ ਹੈ ਗੱਲ
ਹੁਣ ਉਹ ਕਿੰਨੀ ਦੇ ਦਿੰਦੇ
ਆਪਣੇ ਸਾਰੇ ਆਰਟਿਸਟ ਖੜੇ ਨੇ।
ਹੁਣ ਪਤਾ ਲੱਗ ਗਿਆ।
ਰਾਤ ਨੂੰ ਬਾਰਾਂ
ਤੁਹਾਡਾ ਪਿਆਰ
ਇੰਨੀ
ਬਾਰਾਂ।
ਸਤਿਕਾਰ ਤਾਂ ਮਿਲਦਾ, ਬਹੁਤ ਜ਼ਿਆਦਾ ਮਿਲਦਾ, ਪਰ ਬਈ ਥੋੜਾ ਲੱਗਦਾ ਸਾਨੂੰ ਤਾਂ।
ਕੈਂਚੀ ਪਾ ਇਹਨਾਂ ਨੇ ਸੀ ਮੈਂ ਕੈਂਚੀ ਵੱਜ ਕੇ ਮਾੜੇ ਮਾੜੇ ਰਹਿ ਜਾਂਦੇ ਨੇ।
ਹੋਰ ਦੋ ਬਈ, ਇੰਨੇ ਕੁ ਪਿਆਰ ਨਾਲ ਨਹੀਂ ਸਾਨੂੰ ਸਰਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਸੋਹਣੇ ਸੋਹਣੇ ਕਰੋ।
ਹਾਂ,
ਵਧੀਆ ਚੀਜ਼ ਚਾਹੇ ਨਾ ਦੱਸੋ, ਘਟੀਆ ਚੀਜ਼ ਜ਼ਰੂਰ ਦੱਸੋ, ਉਹਨੂੰ ਫਿਰ ਅਸੀਂ ਸੁਧਾਰਾਂਗੇ।
ਨਾਲੇ ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਉਹਦੇ ਨਾਲ ਸਾਡੀਆਂ ਫਿਲਮਾਂ ਤੁਹਾਡੇ ਕੋਲ ਗੜਿਚ ਗੜਿਚ ਕਰਕੇ ਪਹੁੰਚ ਜਾਇਆ ਕਰਨਗੀਆਂ।
ਬਿਲਕੁਲ ਬਿਲਕੁਲ।
ਹਾਂ
ਮੇਰੀ ਚਾਚੀ ਤੋਂ ਡਰੋ ਮਾੜਾ ਜਿਹਾ।
ਇਹ ਤਾਂ ਬਲਾਈ ਹੁਸ਼ਿਆਰ ਤੀਵੀਂ ਆ ਨਪੁੱਤੀ, ਪਤਾ ਨਹੀਂ ਕਿੱਧਰੋਂ ਆ ਵੜੀ, ਇੰਨੀ ਹੁਸ਼ਿਆਰ ਤੀਵੀਂ ਆ, ਪਰ ਕੋਈ ਨਾ, ਇਹਨੂੰ ਆਪਾਂ ਸਿੱਧੀ ਕਰ ਲਾਂਗੇ। ਹੁਸ਼ਿਆਰ ਜਿੰਨੀ ਮਰਜ਼ੀ ਆ, ਸਾਰੇ ਪਿੰਡ ਨੂੰ ਮਗਰ ਲਾ ਲੂ ਇਹ ਤਾਂ ਹੁਣ।
ਸਾਰਾ ਪਿੰਡ ਟਰਾਈਆਂ ਮਾਰਨ ਲੱਗਿਆ ਹੋਇਆ ਵਿਚਾਰੀ ਤੇ, ਮੇਰੀ ਚਾਚੀ ਤੇ।
ਹੈਗੀ ਤਾਂ ਮੇਰੀ ਭੂਆ ਦਿੱਤੀ ਆ।
ਹਾਂ ਚੱਲ
ਮੇਰਾ ਘਰ ਪੱਟੂ।
ਕੋਈ ਨਾ, ਦੇਖੀ ਜਾ। ਆ ਲੈ
ਓਏ
ਹੁਣ ਇਹਨਾਂ ਨੂੰ ਮੈਂ ਕਹਿ ਰਿਹਾ ਵੀ ਬਲੌਕ ਕਰ ਦੋ ਉਹਦਾ ਬੰਦ, ਮੈਂ ਕੈਮਰਾ ਚੈੱਕ ਹੀ ਖੜਾ, ਫਿਰ ਬਾਅਦ ਬੋਲਣਾ ਮੈਂ ਹੀ ਕਹ ਤੁਹਾਡੇ ਲਵੇ।
ਵੀਰੇ, ਨਾ ਨਾ ਵਲੌਗ ਤਾਂ ਚੱਲੂਗਾ ਨਾ, ਬੋਲਦੇ ਹੀ ਆਪਾਂ।
ਅੱਜ
ਬੋਲਿਓ ਨਾ ਜੀ।
ਆ ਬਲੋ ਲੈ ਹੁਣ ਬੋਲਾਂ ਹੀ, ਹੁਣ ਇਹ ਬਲੌਗ ਬਣਾਉਣਗੇ, ਮੂੰਹ ਤੇ ਉਂਗਲ ਰੱਖ ਕੇ ਬਣਾਉਣਗੇ ਬਈ।
ਲੋ ਜੀ, ਸਾਨੂੰ ਦੇ ਲਈ ਗੇੜੇ।
ਇਸ਼ਾਰੋਂ ਇਸ਼ਾਰੋਂ ਮੇ ਬਾਤ ਹੋ ਗਈ। ਹਾਏ ਹਾਏ, ਕਿੜੀਆਂ ਲੜ ਗਈਆਂ।
ਇਹ ਚੁੱਪ ਬਈ,
ਕੁੜੇ ਇੱਥੇ ਮੈਂ ਖੜੂੰਗੀ ਆ ਕੇ, ਪਰੇ ਭੱਜ,
ਹਾਂ, ਉਹ ਮੇਰੇ ਬਿਨਾਂ ਕਿੱਥੇ?
ਪਿੱਛੇ ਨੂੰ ਹੋ ਜਾਓ।
ਇੱਥੇ ਮੈਂ ਖੜੂੰ ਆ ਕੇ।
ਹਾਂ ਹਾਂ ਹਾਂ, ਇੱਧਰ ਹੋ ਜਾ ਬਲੌਗਰ ਬਾਈ।
ਐਕਸ਼ਨ।
ਠੀਕ ਨਹੀਂ ਆਇਆ।
ਹੋਰ ਬੋਲ ਬੋਲਦੇ ਆਉਣਾ ਸੀ ਤੁਸੀਂ,
ਇੱਥੇ ਜਾਣਾ ਸੀ ਤਾਂ
ਤੁਸੀਂ
ਬੋਲਦੇ ਆਉਣਾ ਸੀ।
ਤਾਂ ਉੱਥੇ ਆਉਣਾ ਸੀ।
ਹਾਂ, ਬੋਲਦੀ ਨਹੀਂ।
ਤੁਸੀਂ ਪਹਿਲਾਂ ਉਰੇ ਇਕੱਲੇ ਖੜ ਜਿਓ ਨਾ,
ਬੋਲਦੇ ਨਹੀਂ, ਮੈਨੂੰ ਪਤਾ ਨਾ ਮੈਂ ਜਿਵੇਂ ਬੋਲ ਮੇਰੇ ਸਾਰੇ ਸਿਆਸ
ਇੱਧਰ ਆ ਜਾ।
ਡਿਲੀਟ ਕਰਨਾ।
ਆਪਾਂ ਸਾਈਡ ਤੇ ਹੋ ਗਏ।
ਹਾਏ ਅੱਗ ਵਰਗੀ
ਹਾਏ, ਮੂੰਹ
ਇੱਥੇ ਲੈ ਬਸ।
ਆ, ਅੱਗ ਵਰਗੀ ਪਈ ਆ ਸੀਟ।
ਮੱਚ ਗਿਆ।
ਕੀ ਹੋ ਗਿਆ? ਇੱਕ ਮਿੰਟ, ਐਕਸ਼ਨ।
ਇੱਧਰ ਤੋਂ ਹੀ ਉਜੜਿਆ, ਇੱਧਰ ਜਾਣੀ, ਇੱਧਰ ਰੌਣਕ ਜੀ ਲੱਗ, ਇੱਧਰ ਜਾਵਾਂ।
ਛੇੜ ਛੇੜ ਛੇੜ। ਤੂੰ ਗੱਡੀਆਂ ਦਾ ਕੰਮ ਛੱਡਤਾ।
ਕੋਈ
ਗੱਡੀਆਂ ਨੇ ਉਹਨੇ
ਵਿੱਚ ਮਾਈਕ ਦੀ ਯਾਰ।
ਵਿੱਚ ਕਿਉਂ ਬੋਲੀ ਜਾਂਦੇ ਹੋ ਤੁਸੀਂ? ਸੀਨ ਨਿਕਲ ਰਿਹਾ ਗਾ।
ਸਾਰੇ ਬੋਲ ਪਏ, ਮਾਈਕ ਲੱਗਿਆ ਹੋਇਆ।
ਉਹ ਤੁਹਾਡੀ ਇਹਨੂੰ ਸਾਰੇ ਜੂਨੀਅਰ ਕਹਿੰਦੇ ਬਹੁਤ ਵਧੀਆ ਬੰਦਾ।
ਚੱਲ ਠੀਕ ਹੈ।
ਨਹੀਂ ਨਹੀਂ,
ਚਲੋ ਕੋਈ ਨਹੀਂ,
ਬੋਲ ਪਏ ਬਾਈ, ਤਾਂ ਵਿੱਚ ਬੋਲ ਪਏ, ਮੇਰੇ
ਦੁਬਾਰਾ
ਔਰ ਨਾ ਬੋਲ
ਮੈਕ ਲੱਗਿਆ ਹੋਇਆ।
ਚੱਲ।
ਮਾਈਕ ਤੁਹਾਡੇ ਲੱਗਾ ਹੈ?
ਤੇ ਮਾਈਕ ਮੇਰੇ ਲੱਗਿਆ ਹੈ,
ਹਾਂ,
ਇਹਨਾਂ ਦੇ ਮਾਈਕ ਲੱਗਿਆ, ਬੋਲ ਰਹੇ ਸੀ।
ਮੇਰੇ
ਇਹ ਬੰਦੇ ਦੀ ਕਿਸਮਤ ਦੱਸਦਾ।
ਹੁਣ ਚੁੱਪ ਰਿਹਾ ਕਰੋ
ਹਾਂਜੀ।
ਚਲੋ ਜੀ ਚਲੋ, ਮਾੜਾ ਜਿਹਾ ਸ਼ੂਟਿੰਗ ਕਰ ਰਹੇ ਨੇ।
ਇੱਥੋਂ ਲੰਘ ਜਾਓ ਮਾੜਾ ਜਿਹਾ ਹੋ ਰਿਹਾ। ਇਹ ਬੰਦੇ ਦੀ ਕਿਸਮਤ ਦੱਸਦਾ ਜੋ ਮੈਂ ਪਹਿਲਾਂ ਹੀ ਨਹੀਂ ਪਤਾ।
ਵੀਰੇ, ਚੁੱਪ ਰਹੋ ਸਾਰੇ।
ਵੇ ਇਹਨੂੰ ਬੰਦ ਕਰ ਲਾ ਵੇ ਬਾਪ।
ਉਹ ਬੰਦ ਕਰ ਦੇ ਬਾਪੂ,
ਆ ਬੰਦ ਕਰ ਦੇ,
ਚੱਕ ਦੇ ਚੱਕ ਦੇ ਆਵਾਜ਼।
ਇਹ ਤਾਂ ਕਹਿੰਦਾ ਤੁਸੀਂ ਖੂਹ ਚੋਂ ਨਿਕਲਿਆ ਬਾਈ ਚ ਸਿੱਟੂ ਤੁਹਾਨੂੰ।
ਇਹਦਾ ਚੱਲਣ ਦੇ ਵਿੱਚ ਸਮਕਾ ਦੇ।
ਚਿੱਲੀ ਚਟਕਾਰਾ,
ਇਹ ਕਿੱਥੇ ਹੈ?
ਨਹੀਂ ਫਿਰ ਉਹ ਕਾਪੀਰਾਈਟ ਆ
ਕਿੱਥੇ ਬਣਾਤਾ ਇਹਨਾਂ ਨੇ?
ਵੀਰ ਤੂੰ ਸਾਈਨ ਲੈ,
ਜਾਂਦੀ ਫਿਰ ਇਹਦੇ ਵਾਸਤੇ।
ਅਡਿਆ ਰੋਡ ਤੇ।
ਹੈਲੋ, ਤੂੰ ਸੀਨ ਲੈਣਾ ਨਾ, ਸੜਕ ਟੱਪ
ਉਹ ਅਨਾਉਂਸਮੈਂਟ ਚੱਲ ਪਈ ਜੀ।
ਉਹਦਾ ਚੱਲਣਗੇ ਵਿੱਚ ਮਾੜੀ ਮਾੜੀ।
ਸੜਕ ਟੱਪ ਕੇ ਮੇਰੇ
ਬਸ ਹੁਣ ਤਾਂ ਦੂਰ ਚਲੇ ਗਈ।
ਚਿੱਲੀ ਚਟਕਾਰਾ ਨੇ ਡਿਸਟਰਬ ਕਰਤਾ ਸਾਡਾ ਸੀਨ।
ਹੋਰ ਪਤਾ ਨਹੀਂ ਕੀ ਹੈ ਇਹ, ਦੇਖੋ ਕੀ ਹੈ ਇਹ, ਕਿਹਦੀ ਐਡ ਕਰੀਏ ਆਪਾਂ।
ਨਾ ਉਹਨਾਂ ਤਾਂ ਐਂ ਟੱਪ ਜਾ ਗੱਲ ਕਰ। ਚੱਲ
ਚਿੱਲੀ ਚਟਕਾਰਾ
ਖੜ ਜਾ ਫਿਰ, ਸੜਕ ਖਾਲੀ ਹੋ ਜਾਂਦਾ।
ਆ ਲਓ ਜੀ, ਐਡ ਕਰਤੀ। ਚਿੱਲੀ ਚਟਕਾਰਾ ਲਿਓ, ਕਰਵਾ
ਗਰਮ
ਉਹ ਬੋਲਿਓ ਨਾ।
ਦਿਓ ਸ਼ੇਅਰ।
ਪਾਵ
ਐਕਸ਼ਨ।
ਇੱਧਰ ਤੂੰ ਹੀ ਉੱਜੜਿਆ, ਇੱਧਰ ਜਾਵਾਂ, ਇੱਧਰ ਰੌਣਕ ਜੀ ਲੱਗ, ਇੱਧਰ ਖਬਰ ਮੇਰੀਆਂ ਕੋਈ ਨਹੀਂ ਹੁੰਦੀ।
ਮੂੰਹ ਲੁਕੋ ਲਿਆ ਉਹਨੇ।
ਦੇਖੋ ਜੀ ਸ਼ੂਟ ਚੰਬਲੀ ਬੁੜੀ।
ਨਹੀਂ ਪਹਿਲਾਂ ਤਾਂ ਇਹਦਾ ਸੀਨ ਲਵੇਂਗਾ, ਖੜਕੇ ਨਹੀਂ ਕਹੂਗੀ
ਨਾ ਉਹ ਤਾਂ ਲੈ ਵੀ ਲਿਆ,
ਹਾਂ, ਮੈਂ ਤਾਂ ਬੈਠੀ ਹੋਈ ਆ, ਉਹ ਬੈਠਣਗੇ ਆ ਕੇ ਮੇਰੇ ਲਵੇ।
ਉਹ ਤਾਂ ਲੈ ਵੀ ਲਿਆ।
ਕਿਵੇਂ ਆ ਵੀਰੇ?
ਹਾਂਜੀ, ਵਧੀਆ ਬਾਈ, ਤੁਸੀਂ ਦੱਸੋ?
ਅੱਛਾ ਜੀ, ਇਹ ਖੜੇ ਆ ਆਪਣੇ ਸੁੱਖੀ ਬਾਈ
ਪਹਿਲਾਂ ਉਹਨੂੰ ਵਿੱਚ ਲੈ ਲੈ।
ਹਾਂ, ਉਹਨੂੰ ਉਧਰ ਘੁਮਾਊਂਗਾ ਮੈਂ ਤਾਂ ਕਰਕੇ ਉਹ ਦੂਰ ਲੱਗਦਾ, ਉਹ ਮਾੜਾ ਜਿਹਾ ਜ਼ਿਆਦਾ ਦੂਰ ਲੱਗਦਾ।
ਐਂਡ ਕੈਮਰਾਮੈਨ ਮੀਕਾ ਜੀ,
ਐਵੇਂ ਹੋਊ ਸਹੀ, ਤੂੰ ਆਪ ਸਹੀ ਆਊਗਾ।
ਚਲੋ
ਚਾਚੀ Gebo ਐਂਡ ਸਰਪੰਚਣੀ ਐਂਡ
ਇਹ ਮੈਂ ਕਰੂੰਗਾ।
ਚੱਲ ਆਪਣੇ ਮੈਂ ਜਾਣੀ
ਮੈਂ ਤਾਂ ਤੁਹਾਡੀ ਫੋਟੋ ਨਹੀਂ ਆਈ।
ਬੱਲੇ ਬੱਲੇ ਬੱਲੇ, ਐਡੀ ਜਨਾਨੀ ਲੰਬੀ ਯਾਰ, ਪਹਿਲੀ ਰੇਲ ਪਿੰਡ 'ਚ ਦੇਖ ਰਿਹਾ। ਕਿੱਥੋਂ ਆਈ ਹੈ? ਚਲੋ ਸਰਪੰਚ ਤਾਂ ਹੈ ਨਹੀਂ, ਸਰਪੰਚ ਨਹੀਂ ਬੈਠੀ ਆ, ਉਹਦੇ ਕੋਲੋਂ ਆਈ ਆ, ਉਹਨੂੰ ਪੁੱਛਦੇ ਆ ਵੀ ਕਿੱਥੋਂ ਆਈ ਹੈ, ਕਿਹਦੀ ਆਈ ਹੈ ਇਹ।
ਐਡੇ ਐਡੇ ਤਾਂ ਗਿੱਟ ਗਿੱਟ ਦੇ ਕਾਂਟੇ ਪਾਈ ਫਿਰਦੀ ਆ, ਚੱਪਲ ਜਿੱਡਾ ਮੋਬਾਈਲ। ਭਾਜੀ ਤੁਸੀਂ ਐ ਦੇਖ ਲਓ, ਮੈਨੂੰ ਤਾਂ ਲੱਗਦਾ ਪੰਜ ਸੱਤ ਦੇ ਘਰ ਤਾਂ ਇਹ ਪੱਟੂ, ਤੁਸੀਂ ਜ਼ਰੂਰ ਬਚ ਕੇ ਰਹੋ।
ਮੈਨੂੰ ਤਾਂ ਆਪ ਜੇ ਐ ਲੱਗਦੀ ਹੈ ਜਿਵੇਂ ਬਹੁਤ ਤੇਜ਼ ਜਨਾਨੀ ਲੱਗਦੀ ਹੈ।
ਤੇਜ ਕੀ, ਇੱਕ ਗੱਲ ਤਾਂ ਹੈਗੀ ਭਾਜੀ, ਮੈਨੂੰ ਤਾਂ ਸਾਰੀਆਂ ਗੱਲਾਂ।
ਚੱਲ ਰਹੀ ਹੈ ਵੀਡੀਓ? ਉਧਰ ਚੱਲ ਰਿਹਾ ਸ਼ੂਟ, ਉਧਰ ਸਾਰਿਆਂ ਨੂੰ ਦਿਖਾ।
ਸੇਠ ਆ
ਇੱਥੇ ਪੈ ਜਾ ਓਏ।
ਹੈ ਸਿੱਧਾ ਪਾ ਯਾਰ, ਸਿੱਧਾ ਕਰ ਇਹਨੂੰ, ਸਾਲੇ ਦੀਆਂ ਲੱਤਾਂ ਲੁੱਤਾਂ ਜਿਹੀਆਂ
ਮੈਨੂੰ ਵੀ ਡੇਗ ਲੈਂਦੀ।
ਆ ਕੀ ਹੂੰ, ਮੈਂ ਮਰ ਜਾ, ਆ ਕੀ ਜਲੂਸ ਕੱਢ ਕੇ ਆਇਆ ਇਹ?
ਚੱਕ ਕੇ ਇੱਧਰ। ਮੈਂ ਬੋਤਲ ਚੱਕੀ ਖੜਾ ਉਹ ਇਹਦਾ ਪਊਆ ਇੱਥੇ ਧਰ।
ਚਾਹ ਪੀ ਲਈ ਇਹਨੇ ਸਰਪੰਚ ਨੇ ਅੱਜ ਫਿਰ ਇਹ ਪਾਗਾ ਡੋਲ ਲਾਂਗੇ।
ਇਹਨੂੰ ਘਰੇ ਕਾਹਨੂੰ ਲੈ ਕੇ ਆਉਣਾ ਸੀ? ਉੱਥੇ ਰੂੜੀਆਂ 'ਚ ਸੁੱਟ ਕੇ ਆਉਣਾ ਸੀ ਕੰਜਰ ਨੂੰ। ਇਹ ਹੁਣ ਇਹਨੇ ਕੀ ਜਲੂਸ ਕੱਢ ਰੱਖਿਆਗਾ? ਐਡੀ ਬੈਠੀ ਆ ਨਾ ਤੇਰੀ ਐਡੀ ਇੱਜ਼ਤ ਵੇ, ਤੂੰ ਸਰਪੰਚ ਆ। ਦੇਖ ਲੈ ਦੇਖ ਲੈ, ਪਿੰਡ ਦਾ ਮੁੱਤਬਰ ਬੰਦਾ ਦੇਖ ਲੈ ਕਿਵੇਂ ਪਿਆ ਚੌੜੀਆਂ ਲੱਤਾਂ ਕਰੀ ਪਿਆਗਾ ਪੀ ਕੇ ਮੂੰਹ ਤਾਂ।
ਉਹ ਸਰਪੰਚ ਸਿੱਧਾ ਕਰ ਓਏ ਇਹਨੂੰ।
ਸ਼ਰਾਬੀ ਬੰਦੇ ਨੂੰ ਬਾਹਲੀ ਭਕਾਈ ਨਹੀਂ ਮਾਰਦੇ ਹੁੰਦੇ, ਇਹਦੇ ਤਾਂ ਉੱਤੋਂ ਦੀ ਲੰਘ ਜਾਂਦੀ ਹੈ।
ਵੇ ਮਰਨਿਆ, ਹੋਰ ਜੇ ਤੇਰੀਆਂ ਮੁੱਛਾਂ ਨੂੰ ਵੱਢ ਪਲੇਗ ਦੇ
ਮੇਰੇ ਯਾਰ, ਮੇਰੇ ਯਾਰ
ਨਾ ਵੀ ਨਾ, ਸਾਡਾ
ਜਾਣਾ।
ਮੇਰੇ ਯਾਰ ਦੀਆਂ ਮੁੱਛਾਂ ਉੱਤੇ ਹੀ ਰਹਿਣਗੀਆਂ।
ਮਿੱਤਰ ਹੈ ਇਹ।
ਕੁੱਤੀ ਕਹੇ ਭੌਂਕਦੀ ਐ।
ਬਕਵਾਸ ਨਾ ਕਰ,
ਐਂ ਕਰ ਹੁਣ ਚੰਦ, ਆਪਾਂ ਨਿਕਲ ਚੱਲ,
ਹਾਂ।
ਹੋਰ ਆਪਾਂ ਨਿਕਲੀ ਹੈ ਨਾ, ਕੰਮ ਭਖੂਗਾ।
ਕੰਮ ਕੰਮ ਵਧੂਗਾ,
ਚੰਦ,
ਹਾਂ,
ਤੜਕੇ ਮਿਲਾਂਗੇ ਤੈਨੂੰ।
ਬੋਤਲ ਲਿਆ ਫੜ ਕੇ ਚੰਦ ਠੇਕੇ ਤੋਂ।
ਮੇਰੀ ਗੱਲ ਸੁਣ, ਇਹਦੇ ਵਿੱਚ ਪਊਆ ਕੁ ਰਹਿ ਗਿਆ, ਥੋੜਾ ਜਿਹਾ ਹੀ ਹੈ।
ਹਾਂ, ਤੂੰ ਪੀ ਲੈ ਇਹ।
ਮੈਂ ਤਾਂ ਪੀਊਂਗਾ ਹੀ ਨਹੀਂ ਫਿਰ, ਤੇਰੀ ਜਨਾਨੀ ਨੇ ਤਾਂ ਡੋਲੇ ਦੇਣੀ ਹੈ। ਇਹ ਇਹ ਤਾਂ ਕਿਤੇ ਹਿੱਲਿਆ।
ਉਹ ਬੋਤ
ਦਾ ਕੰਮ ਕਰ ਲੋ
ਆਹ, ਤੂੰ ਬੋਲੀ ਨਾ ਚੰਗਾ ਹੁਣ, ਮੈਂ ਲਿਆਉਣਾ, ਪੈ ਜਾ, ਬੋਲੀ ਨਾ ਕੁਛ।
ਬੋਤਲ ਫੜ ਲਿਆ।
ਚੱਲ ਚੰਦ, ਚੱਲ ਆਪਾਂ ਚੱਲ।
ਨਾ। ਗੱਲ ਸੁਣ ਕੇ ਜਾਵੇ ਮੇਰੀ ਇੱਕ ਮਿੰਟ ਇੱਧਰ। ਮੈਂ ਇਹਨੂੰ ਮੂਤ ਬੁਲਾ ਕੇ ਆ ਸਿੱਟ ਗਿਆ, ਆਪਦੇ ਘਰੇ ਲੈ ਜਾ ਹੁਣ ਇਹਨੂੰ, ਮੈਂ ਨਹੀਂ ਰੱਖਦੀ।
ਤੂੰ ਦੋ ਸੌ ਸੱਤਰ ਰੁਪਏ ਲਾਏ ਤੇ ਜਿਹਨੂੰ ਮੂਤ ਕਹਿਣੀ ਹੈ।
ਦੋ ਸੌ ਸੱਤਰ ਲਾਏ ਤੇ
ਹਾਂ, ਅਸੀਂ ਥੋੜੀ ਪਈ ਐ।
ਨਾਲੇ ਬਈ ਅਸੀਂ ਨਹੀਂ ਬੁਲਾਈ ਇਹਨੂੰ, ਅਸੀਂ ਤਾਂ ਚੱਕ ਕੇ ਲਿਆਏ ਆ।
ਕੌਣ ਕਿਹਨੂੰ ਕਿੰਨਾ ਕੁ ਪਿਆ ਤੂੰ?
ਚੱਲ ਆਪਾਂ ਚੱਲ ਚੱਲੀਏ।
ਪੈਸਾ ਖੋਟਾ ਆਪਦਾ, ਬਾਣੀ ਨੂੰ ਕੀ ਦੋਸ਼ ਆ? ਦੇ ਲਾ, ਇਹ ਤਾਂ ਭਾਈ ਦਿਨੋਂ ਦਿਨ ਵਿਗੜਦਾ ਜਾਂਦਾ। ਮੈਂ ਤਾਂ ਨਹੀਂ ਰਹਿੰਦੀ ਹੁਣ, ਮੈਂ ਤਾਂ ਉੱਜੜ ਜੂ ਕਿਸੇ ਪਾਸੇ, ਮੈਂ ਤਾਂ ਮੁੜ ਕੇ ਨਹੀਂ ਆਉਂਦੀ ਹੁਣ, ਐ ਦੇਖ ਲਈ। ਆਹੋ, ਆਹੀ ਕੁਛ ਤਾਂ ਤੂੰ ਭਾਲਦਾਗਾ ਵੀ ਇਹ ਜਾਵੇ, ਆਹੀ ਕੁਛ ਭਾਲਦਾ। ਇੱਥੇ ਹੀ ਰਹੂੰ, ਦੇਖ ਸਹੀ, ਤੇਰੇ ਹਲਕਾ 'ਚ ਡੰਡਾ ਦਊਂ। ਨਾ ਕੁਛ ਤਾਂ ਕਰਨਾ ਪਊ, ਐ ਤਾਂ ਨਹੀਂ ਇਹ ਠੀਕ ਆਉਂਦਾ।